ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ, ਇੱਕ ਤਾਂ ਤੋਕੜ ਆ ਤੇ ਇੱਕ ਤਾਜੀ ਸੂਈ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ, ਬਹੁਤ ਵਧੀਆ ਵੀਰੇ, ਬਹੁਤ ਵਧੀਆ ਚੱਲਦਾ ਵੀਰੇ।
ਕਿਵੇਂ ਚੱਲਦਾ ਬਾਈ ਦਵਿੰਦਰ ਕੰਮ ਕਰ? ਠੀਕ ਆ।
ਹਾਂਜੀ
ਰੇਟ ਆਪਣੇ ਪਹਿਲਾਂ ਵੀ ਜਾਇਜ਼ ਹੁੰਦੇ ਆ ਤੇ ਅੱਜ ਵੀ ਜਾਇਜ਼ ਹੀ ਹੋਣਗੇ ਬਾਈ।
ਹਾਂਜੀ, ਅੱਜ ਵੀ ਜਾਇਜ਼ ਹੀ ਹੋਣਗੇ ਵੀਰੇ।
ਠੀਕ ਹੈ ਬਾਈ।
ਹਾਂਜੀ ਹਾਂਜੀ ਵੀਰੇ, ਦੋ ਗਾਈਆਂ ਨੇ ਆਪਣੇ ਕੋਲੇ ਅੱਜ।
ਤੇ ਅੱਜ ਆਪਣੇ ਕੋਲ ਦੋ ਗਾਵਾਂ ਫਿਰ ਹੈ। ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਇਹ ਬੱਚੀ ਹੈ, ਇਹ ਡੱਬੀ ਦੀ ਬੱਚੀ ਹੈ।
ਇੱਕ ਤਾਂ ਤੋਕੜ ਆ, ਇੱਕ ਤਾਜੀ ਸੂਈ ਆ ਨਾ, ਬੱਚਾ ਵੱਛੀ ਆ ਨਾ ਇਹਦੇ ਮਗਰ। ਠੀਕ ਹੈ।
ਹਾਂਜੀ, ਨਾਮ ਵੀਰੇ ਦਵਿੰਦਰ ਸਿੰਘ ਆ, ਪਿੰਡ ਢਿਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਆਪਣੀ ਤਪਾ ਗਈ।
ਨਾਮ ਤੇ ਬਾਈ ਬਰਸ ਬੋਲ ਦੋ। ਹੂੰ ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਨੇੜੇ ਆਪਾਂ ਨੂੰ ਤਪਾ ਸ਼ਹਿਰ ਚਾਰ ਪੰਜ ਕਿਲੋਮੀਟਰ ਪੈਂਦਾ ਜੀ, ਤੇ ਇਧਰੋਂ ਸੁਖਪੁਰਾ ਵੀ ਆਪਾਂ ਨੂੰ ਪੰਜ ਕਿਲੋਮੀਟਰ ਪੈਂਦਾ, ਚਾਰ ਕਿਲੋਮੀਟਰ ਪੈਂਦਾ।
ਠੀਕ ਹੈ, ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ ਤਿਹੱਤਰ ਪੰਜ ਇਕਵੰਜਾ ਸਤਾਨਵੇਂ ਛੇ ਸੌ ਸੱਠ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ
ਤੇ ਬਾਈ ਦਵਿੰਦਰ, ਤੋਕੜਵਾੜ ਤੋਂ ਸ਼ੁਰੂ ਕਰ ਦਈਏ।
ਹਾਂਜੀ, ਇਹ ਤੋਕੜ ਵਹਿੜ ਤੋਂ ਕਰ ਲੈਂਦੇ ਆਪਾਂ ਸ਼ੁਰੂ।
ਕਿਹੜਾ ਸੂਆ ਸੂਈ ਹੋਈ ਬਾਈ ਇਹ?
ਇਹ ਵੀਰੇ ਤੀਜੇ ਸੂਏ ਸੂਈ ਹੋਈ ਹੈਗੀ ਬਹਿੜ।
ਠੀਕ ਹੈ।
ਹਾਂਜੀ, ਤੇ ਇਹਨੂੰ ਦੋ ਮਹੀਨੇ ਦੇ ਕਰੀਬ ਹੋ ਗਿਆ ਸੂਈ ਨੂੰ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਆ, ਦੋ ਮਹੀਨੇ।
ਹਾਂ, ਦੋ ਤੋਂ ਢਾਈ ਮਹੀਨੇ ਹੋ ਗਏ ਸੂਈ ਨੂੰ।
ਠੀਕ ਆ ਬਾਈ,
ਤੇ ਇਹਦੇ ਥੱਲੇ ਇਸ ਵਕਤ ਤੇਰਾਂ ਕਿਲੋ ਦੁੱਧ ਤਿਆਰ ਹੈ ਜੀ।
ਠੀਕ ਆ।
ਹਾਂ ਜੀ,
ਤੇ ਜੇ ਕੋਈ ਬਾਈ ਵੀਰਾਂ ਦੀ ਤਸੱਲੀ ਕਰਨੀ ਚਾਹੁੰਦਾ ਵਾ?
ਦੋ ਟਾਈਮ ਬਾਈ ਤਸੱਲੀ ਕਰਕੇ ਆਪਦੀ ਚੰਗੀ ਤਰ੍ਹਾਂ ਹਨਾ ਆਪਣੇ ਘਰੋਂ ਲੈ ਕੇ ਜਾਵੇ।
ਹੂੰ ਠੀਕ ਆ,
ਤੇਰਾਂ ਕਿਲੋ ਆਪਣੇ ਕੋਲੋਂ ਮਿਣ ਕੇ ਲੈ ਕੇ ਜਾਵੇ, ਦੋ ਡੰਗ ਚੰਗੀ ਤਰ੍ਹਾਂ ਚੋ ਕੇ ਤੇ ਆਪਦਾ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਆ ਬਾਈ। ਹੂੰ ਠੀਕ ਆ।
ਹਾਂਜੀ ਬਾਈ, ਗਰਮੀ ਦਾ ਤੋਹਫਾ ਹੀ ਹੈ ਇਹ, ਤੇ ਗਰਮੀ ਗੁਰਮੀ ਨਹੀਂ ਮੰਨਦੀ।
ਬਾਕੀ ਗਰਮੀ ਤਾਂ ਬਿਲਕੁਲ ਹੀ ਨਹੀਂ ਮੰਨਦੀ ਹੋਣੀ ਹੈ ਨਾ? ਹੂੰ ਗਰਮੀ ਦਾ।
ਤੇ ਫੈਟ ਵੀ ਸੁੱਖ ਨਾਲ ਦੀ ਪੰਤਾਲੀ ਰੁਪਏ ਆਉਂਦੀ ਆ।
ਠੀਕ ਆ, ਮਤਲਬ ਕਿ
ਹਾਂਜੀ, ਪੰਤਾਲੀ ਸੰਤਾਲੀ ਇੱਥੇ ਇਹਦੀ ਫੈਟ ਆਉਂਦੀ ਹੈਗੀ, ਪੂਰੀ ਵਧੀਆ ਫੈਟ ਆਉਂਦੀ ਹੈ ਇਹਦੀ।
ਚੰਗੀ ਫੈਟ ਵਾਲਾ ਦੁੱਧ ਆ।
ਹਾਂਜੀ, ਤੇ ਬਾਕੀ ਸਿਰੇ ਸੀਲ ਠੰਡੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਆ ਬਾਈ। ਉਹ ਠੰਡੀ ਸੀਲ ਆ। ਹੂੰ ਠੀਕ ਆ ਬਾਈ।
ਤੇ ਜਿਵੇਂ ਮਰਜ਼ੀ ਨਿਆਣਾ ਪਾਓ ਚਾਹੇ ਨਾ ਪਾਓ, ਤੇ ਕੋਈ ਦਿੱਕਤ ਹੀ ਨਹੀਂ ਹੈਗੀ।
ਲੇਵਾ ਬਾਈ ਚੈੱਕ ਕਰੋ। ਹੂੰ ਕਿਆ ਬਾਤ ਆ ਬਾਈ।
ਹਾਂ ਲਓ, ਹਾਂਜੀ, ਗਰਲੈਂਡੋ ਚ ਆ ਜਾਂਦੀ ਆ, ਥੋੜਾ ਕ੍ਰਾਸ ਪਾਣਾ ਇਹ।
ਮੇਨ ਗੱਲ ਗਰਲੈਂਡੋ ਚ ਆਇਆ ਨਹੀਂ ਆ ਬਾਈ ਇਹ? ਠੀਕ ਆ। ਹੂੰ ਥਣ ਬਾਈ ਚੈੱਕ ਕਰੋ, ਮੁੱਠੀ ਵਾਲਾ ਥਣ, ਚਾਰੇ ਥਣ ਬਾਈ ਐ ਲਾ ਲਓ ਪੂਰੇ ਗੈਪ ਤੇ ਲੱਗੇ ਵਾ।
ਤੇ
ਚਵਾਈ ਕਿਵੇਂ ਲੱਗੀ ਆ ਬਾਈ?
ਚਵਾਈ ਬਾਈ ਪੂਰੀ ਓਕੇ ਹੈਗੀ, ਪੋਲੀ ਹੈਗੀ ਤੇ ਮਤਲਬ ਕਿ ਮੋਟੀ ਮੋਟੀ ਧਾਰ ਹੈਗੀ।
ਠੀਕ ਆ। ਹੂੰ ਠੀਕ ਆ ਬਾਈ। ਲੈ ਇਧਰੋਂ ਬਾਈ ਚੈੱਕ ਕਰੋ, ਬਹੁਤ ਚੰਗਾ ਥਣ ਲੱਗਿਆ ਵਾ।
ਉਸ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੋ, ਕਰਡੀ ਦੀ, ਕੋਈ ਗੰਢ ਦੀ, ਕੋਈ ਭੂਰ ਸ਼ਰਲੇ ਦੀ, ਉਸ ਚੀਜ਼ ਦੀ ਆਪਣੀ ਗਾਰੰਟੀ ਹੋਊਗੀ ਪੂਰੀ ਫੁੱਲ।
ਹੂੰ ਠੀਕ ਆ, ਠੀਕ ਆ। ਖੋਲ ਦੇ ਬਾਈ ਦਵਿੰਦਰ, ਮੜੀ ਤੋੜ ਦੇ।
ਹਾਂਜੀ
ਪਲੀ ਪੁਲੀ ਵੀ ਬਹੁਤ ਆ ਬਾਈ ਹਨਾ, ਰਾਜੀ ਰੂਜੀ ਬਹੁਤ ਆ ਬਾਈ, ਚੰਗੀ ਸੋਹਣੀ ਪਲੀ ਆ।
ਹਾਂਜੀ ਹਾਂਜੀ ਵੀਰੇ, ਸਮੀ ਹੋਈ ਹੈ ਪੂਰੀ। ਅੱਛਾ ਹੋਰ ਆ ਬਾਈ, ਇਹਦੇ ਥੱਲੇ ਦੁੱਧ ਨਾ ਪੰਦਰਾਂ ਕਿਲੋ ਸੀ।
ਹੂੰ ਠੀਕ ਆ,
ਹਾਂ, ਇਹ ਹੈਗੀ ਘਰ ਦੀ ਵਹਿੜ ਸੀਗੀ ਉਹਨਾਂ ਦੇ ਬੰਦਿਆਂ ਦੀ, ਵੱਛੀ ਪਾਲੀ ਹੋਈ ਸੀ, ਥੋੜਾ ਨਾ ਜ਼ਿਆਦਾ ਕਰ ਗਈ, ਹਜੇ ਅੱਜ ਹੀ ਪੱਠੇ ਚੱਕੇ ਆ।
ਠੀਕ ਆ। ਹੂੰ ਮਤਲਬ ਘਰ ਦਾ ਕਰ ਗਈ।
ਹਾਂ, ਘਰ ਦਾ ਜ਼ਿਆਦਾ ਕਰ ਗਈ।
ਹੂੰ
ਤੇ ਮੈਂ ਪੰਦਰਾਂ ਕਿਲੋ ਦੁੱਧ ਚੋ ਕੇ ਲਿਆ ਸੀ ਇਹਦੇ ਥੱਲੋਂ, ਹੁਣ ਇਸ ਵਕਤ ਤੇਰਾਂ ਕਿਲੋ ਦੁੱਧ ਤਿਆਰ ਹੈਗਾ।
ਠੀਕ ਆ।
ਹਾਂ
ਪਲੀ ਵੀ ਦੇਖੋ ਬਾਈ, ਬਰੀਡ ਫੁੱਲ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਣੀ ਐ, ਮੰਨੋ ਵੀ ਮੱਝਾਂ ਵਰਗੀ ਦੁੱਧ ਆ ਕਿ ਨਹੀਂ ਬਾਈ?
ਹਾਂਜੀ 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 ਵੀਰੇ, ਤੁਹਾਨੂੰ ਦੱਸੀ ਜਾਂਦਾ ਪੰਤਾਲੀ ਰੁਪਏ ਫੈਟ ਆਉਂਦੀ ਹੈ ਬਾਈ ਇਹਦੀ।
ਹੂੰ ਪਲੀ ਵੀ ਦੇਖੋ, ਬਾਕੀ ਬਰੀਡ ਚੈੱਕ ਕਰਾਉਣੇ। ਠੀਕ ਆ।
ਹਾਂ ਲਓ,
ਫੇਸ ਬਾਈ ਚੈੱਕ ਕਰੋ, ਲੈ ਟੌਪ ਵਧੀਆ। ਉਹ ਲੱਗਦੀ ਤਾਂ ਹੈ ਨਹੀਂ ਨਾ ਤੀਜਾ ਸੂਆ ਬਾਈ।
ਹਾਂਜੀ ਹਾਂਜੀ ਬਾਈ, ਪਲੀ ਹੋਈ ਹੈ, ਸੁੱਖ ਨਾਲ ਸਮੀ ਹੋਈ ਬਹਿੜ।
ਹੂੰ ਪਲੀ ਪਲੀ ਬਹੁਤ ਆ ਕਰਮ ਵਾਲੀ।
ਆ
ਤੇ ਬਾਈ ਦਵਿੰਦਰ, ਕੀ ਮੁੱਲ ਰਹੂ ਦੇਣ ਲੈਣ?
ਇਹਦਾ ਵੀਰੇ ਕਰਾਉਣ ਨੂੰ ਚਾਲੀ ਹੀ ਕਰਾ ਲਓ, ਪੰਤਾਲੀ ਕਰਾ ਲਓ, ਅਠੱਤੀ ਹਜ਼ਾਰ ਦੀ ਵੈੜ ਦੇ ਦਾਂਗੇ ਆਪਾਂ।
ਹੂੰ ਠੀਕ ਆ।
ਹਾਂ,
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਪੰਤਾਲੀ ਕਰਾ ਲਓ, ਚਾਲੀ ਕਰਾ ਲਓ, ਜਿੰਨਾ ਕਰਾਉਣਾ ਬਾਈ ਕਰਾ ਲਓ, ਪਰ ਆਪਾਂ ਅਠੱਤੀ ਦੀ ਅਠੱਤੀ ਹਜ਼ਾਰ ਦੀ ਬਾਈ ਕਹਿੰਦਾ ਬੈੜ ਆਪਾਂ।
ਅਠੱਤੀ ਹਜ਼ਾਰ ਦੀ ਦੇ ਦਾਂਗੇ ਵੈੜ। ਅੱਛਾ ਇਹ ਆ ਵੀਰੇ, ਦੁੱਧ ਨੇ ਪੰਦਰਾਂ ਕਿਲੋ ਤੇ ਆ ਜਾਣਾਗਾ ਦੋ ਦਿਨਾਂ ਨੂੰ, ਕਿਉਂਕਿ ਐ ਬਹਿੜ ਨਾ ਥੋੜਾ ਜਿਹਾ ਘਰ ਦਾ ਜ਼ਿਆਦਾ ਕਰੀ ਜਾਂਦੀ ਹੈਗੀ, ਦੁੱਧ ਦੁੱਧ ਨੂੰ ਬਾਹਲੀ ਖਰੀ ਆ ਬਹਿੜ।
ਹੂੰ ਠੀਕ ਆ। ਹੂੰ ਠੀਕ ਆ ਬਾਈ।
ਹਾਂਜੀ
ਇੱਕ ਗੱਲ ਹੋਰ ਆ, ਜਹੀ ਜੀ ਮੱਝ ਰੱਖ ਲਈ, ਜਹੀ ਜੀ ਇਹ ਰੱਖ ਲਈ, ਹਨਾ, ਦੋਵੇਂ ਗੱਲਾਂ ਹੀ ਆ।
ਹਾਂਜੀ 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 ਵੀਰੇ, ਹਾਂਜੀ
ਬਾਕੀ ਬਾਈ ਗਰਮੀ ਬਿਲਕੁਲ ਹੀ ਨਹੀਂ ਮੰਨਣੀ, ਦੋਵੇਂ ਮੌਸਮਾਂ 'ਚ ਚੱਲੂਗੀ।
ਬਿਲਕੁਲ ਵੀ ਨਹੀਂ ਮੰਨਦੀ ਵੀਰੇ, ਚੱਲੂਗੀ ਜੀ।
ਹੂੰ ਠੰਡਾ ਗਰਮੀ ਹੈਗੀ।
ਹਾਂਜੀ ਹਾਂਜੀ ਵੀਰੇ,
ਬਾਕੀ ਸੀਲ ਚੈੱਕ ਕਰ ਲਓ ਬਾਈ, ਕਰਮ ਵਾਲੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚਲੋ, ਕੋਈ ਚੱਕਰ ਹੀ ਨਹੀਂ।
ਜਿਵੇਂ ਮਰਜ਼ੀ ਲਓ।
ਇਹ ਨਹੀਂ ਹੈਗਾ ਵੀ ਲੱਤ ਚੱਕ ਜੇ ਕਿ ਨਹੀਂ।
ਹਾਂ, ਥਣ ਥਣ ਪਸ਼ਮਾ ਕੇ ਨਾ ਮੁੱਠੀ ਵਾਲਾ ਰੋਗ ਰੋਗ ਦਾ ਥਣ ਮਾਰਦੀ।
ਲੈ ਬਾਈ ਥਣ ਬੜਾ ਚੰਗਾ ਬਾਈ। ਠੀਕ ਆ ਬਾਈ, ਠੀਕ ਹੈ।
ਹਾਂ
ਅੱਗੇ ਦਵਿੰਦਰ ਦੋ ਨੰਬਰ ਤੇ ਬਾਈ, ਇਹ ਕਿਹੜਾ ਸੂਆ ਸੂਈ ਆ?
ਹਾਂਜੀ ਵੀਰੇ, ਇਹ ਵੀਰੇ ਤੀਜੇ ਸੂਏ ਸੂਈ ਹੋਈ ਆ।
ਹੂੰ
ਹਾਂਜੀ, ਤੇ ਇਹਦੀ ਬੱਚੀ ਹੈਗੀ, ਉਹ ਸੀਗੀ ਪੰਦਰਾਂ ਅਠਾਰਾਂ ਦਿਨ ਹੋ ਗਏ ਸੂਈ ਨੂੰ।
ਪੰਦਰਾਂ ਤੋਂ ਅਠਾਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ, ਬੱਚੀ ਹੈ ਵੀਰੇ।
ਬੱਚਾ ਬਈ ਕੀ ਆ ਇਹਦੇ ਮਗਰ? ਬੱਸੀ ਬੜੀ ਚੰਗੀ ਆ ਨਾ, ਪਲੀ ਬਲੀ ਵੀ ਬਹੁਤ ਆ ਬੱਸੀ ਹੈ ਨਾ।
ਹਾਂਜੀ ਲਓ। ਹਾਂਜੀ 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 ਵੀਰੇ, ਵਧੀਆ ਪਾਲੀ ਹੋਈ ਹੈਗੀ ਬੰਦੇ ਦੀ।
ਹੂੰ ਚੰਗੀ ਆ ਬਾਈ, ਲੱਗਦੀ ਆ, ਐ ਲੱਗਦੀ ਆ ਪੂਰੀ ਵੱਡੀ ਬੱਸੀ ਆ ਨਾ।
ਹਾਂਜੀ ਹਾਂਜੀ ਹਾਂਜੀ, ਪੰਦਰਾਂ ਕੁ ਦਿਨਾਂ ਦੀ ਹੈ ਇਹ।
ਹੂੰ ਠੀਕ ਹੈ ਬਾਈ।
ਹਾਂਜੀ, ਇਹਦੇ ਥੱਲੇ ਵੀਰੇ, ਇਹਦੇ ਥੱਲੇ ਵੀ ਕੰਡੇ ਵਾਲਾ ਇਸ ਵਕਤ ਤਿਆਰ ਹੈ, ਤੇਰਾਂ ਕਿਲੋ ਦੁੱਧ ਤਿਆਰ ਆ।
ਤੇ ਬਾਈ ਕਿੰਨਾ ਦੁੱਧ ਹਾਜ਼ਰ ਹੈ ਤੁਹਾਨੂੰ? ਠੀਕ ਆ,
ਹਾਂਜੀ, ਤੇਰਾਂ ਕਿਲੋ ਦੁੱਧ ਇਹ ਥੱਲੇ ਕੰਡੇ ਵਾਲਾ ਤਿਆਰ ਹੈਗਾ।
ਠੀਕ ਆ।
ਹਾਂਜੀ, ਲੋ ਸੀਲ ਠੰਡੀ ਇਹ ਵੀ ਹੈ, ਜਿਵੇਂ ਮਰਜ਼ੀ ਹੱਥ ਪੱਲਾ ਮਾਰੀ ਲੋ।
ਕਿਆ ਬਾਤ ਆ ਬਾਈ, ਠੰਡੀ ਸੀਲ ਚੱਕਰ, ਥਣ ਬਹੁਤ ਚੰਗਾ ਯਾਰ ਨਾ, ਫਲੀਆਂ ਵਰਗਾ ਥਾਣਾ ਬਾਈ, ਕਰਮ ਵਾਲੀ ਦੇ ਇੱਕੋ ਜਿਹਾ ਥਣਾ, ਗੁਲਾਬੀ ਗੁਲਾਬੀ ਥਣ ਲੱਗਾ, ਚਮਕ ਚਮਕ ਬੜੀ ਆ ਯਾਰ ਬੈਠ ਤੇ ਵੀ ਹਨਾ।
ਹਾਂ, ਥਣ ਬਈ ਬਾਹਲਾ ਸੋਹਣਾ ਮਾਰਦੀ ਹੈਗੀ ਪਸਮ ਕੇ। ਹਾਂ ਲੋ। ਹਾਂਜੀ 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 ਵੀਰੇ, ਪੂਰੀ ਚਮਕ ਹੈਗੀ, ਫੈਟ ਪੂਰੀ ਵਧੀਆ ਬਾਈ ਇਹਦੀ ਵੀ।
ਹੂੰ ਬਾਕੀ ਫੈਟ ਮਿਲਾ ਇਹਦੀ ਵੀ ਚੰਗੀ ਹੋਊ ਹਨਾ। ਠੀਕ ਆ, ਖੋਲ ਦੇ ਬਾਈ ਇਹਨੂੰ ਵੀ, ਤੋੜ ਦੇ।
ਹਾਂਜੀ ਹਾਂਜੀ,
ਪ੍ਰਿੰਟ ਬਾਈ ਕਰਮਾਂ ਚ ਫੁੱਲ ਚੰਗਾ, ਸਨੱਖ ਪਣਾ ਫੁੱਲ ਆ। ਬਾਕੀ ਮੇਨ ਗੱਲ ਆ ਸੂਈ ਸਬਾਈ ਆ, ਬੱਚਾ ਦਿੱਤਾ ਵਾ, ਬੱਸੀ ਆ ਇਹਦੇ ਮਗਰ ਹਨਾ।
ਬੱਚੀ ਹੈ ਵੀਰੇ।
ਹੂੰ ਬੱਸੀ ਵੀ ਬਹੁਤ ਕੁਆਲਿਟੀ ਦਿੱਤੀ ਆ ਬਾਈ।
ਹਾਂਜੀ ਹਾਂ
ਬਾਕੀ ਵੈੜ ਚ ਸਨੱਖ ਪਾਉਣਾ ਚੈੱਕ ਕਰੋ, ਬਹੁਤ ਚੰਗਾ। ਨਵੇਂ ਜੇ ਹਾਣਾ ਕੋਈ ਐ ਨਹੀਂ ਬੁਢਾਪੇ ਜੰਗ ਦੇ ਕਿ ਨਹੀਂ ਬਾਈ।
ਹਾਂਜੀ, ਪਲੀ ਹੋਈ ਹੈ ਬਾਈ, ਸਮੀ ਹੋਈ ਹੈਗੀ ਬਹਿੜ।
ਹੂੰ ਬਾਕੀ ਬਾਈ ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਗਾ, ਥਣ ਬਹੁਤ ਚੰਗਾ ਲੱਗਾ, ਬਾਕੀ ਵੱਡੀ ਵੱਡੀ ਫੁੱਲ।
ਥਣ ਤਾਂ ਬਾਈ ਬਾਹਲਾ ਸੋਹਣਾ ਮਾਰਦੀ। ਅੱਛਾ ਧਾਰ ਇਹਦੀ ਵੀ ਇੱਕ ਨੰਬਰ ਆ।
ਹੂੰ ਹੂੰ ਠੀਕ ਆ, ਵੀ ਫੁੱਲ ਚੰਗੀ ਧਾਰ ਆ।
ਹਾਂ ਜੀ ਹਾਂਜੀ ਹਾਂਜੀ ਹਾਂਜੀ, ਪੂਰੀ ਚੰਗੀ ਧਾਰ ਹੈਗੀ।
ਠੀਕ ਆ।
ਲਓ।
ਲੈ ਬਈ ਬਰੀਡ ਚੈੱਕ ਕਰੋ, ਪ੍ਰਿੰਟ ਤੇ ਸਨੱਖ ਬਣਨਾ ਦੋਵੇਂ ਚੀਜ਼ਾਂ। ਬਾਕੀ ਹੋਰ ਗੱਲ ਆ ਬਾਈ, ਗਰਮੀ ਇਹਨੇ ਵੀ ਨਹੀਂ ਮੰਨਣੀ ਕਿ ਨਹੀਂ।
ਨਾ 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 ਬਾਈ, ਇਹ ਵੀ ਥੋੜਾ ਕ੍ਰਾਸ ਆ ਗਈ।
ਤੇ ਕੀ ਮੁੱਲ ਆ ਬਾਈ ਇਹਦਾ?
ਹਾਂਜੀ, ਇਹਦਾ ਵੀਰੇ ਅੜਤਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨ ਤਾਨ ਕੋਈ ਗੱਲ ਨਹੀਂ ਕਰ ਦਿਆਂਗੇ।
ਇਹਦਾ ਕੀ ਮੁੱਲ ਆ? ਮਾਨ ਤਾਨ ਮੌਕੇ ਤੇ ਇਹਦਾ ਬਾਈ ਕਹਿੰਦਾ ਬਾਈ ਅੜਤਾਲੀ ਹਜ਼ਾਰ ਰੁਪਿਆ ਮੁੱਲ ਆ।
ਹਾਂ ਜੀ, ਇਹ ਵੀ ਆਏ ਆ, ਦੁੱਧ ਸੁੱਕਣਾ ਹੈ ਦੋ ਕਿਲੋ ਹੋਰ ਵੱਧ ਜੂਗੀ, ਤੇ ਮਤਲਬ ਕਿ ਬੇਤਹਿਲੇ ਜੇ ਘਰੋਂ ਆਈ ਆ ਇਹ ਬਹਿੜ, ਸਮਾਈ ਨਹੀਂ ਸੀਗੀ ਬਾਲੀ, ਤੇ ਜੋ ਇੱਕ ਥਾਂ ਤੇ ਟਿਕ ਕੇ ਸਮਾਈ ਹੋਣ ਲੱਗੀ ਨਾ, ਤੇ ਦੁੱਧ ਪੂਰਾ ਸੋਹਣਾ।
ਹੂੰ ਹੂੰ ਵੀ ਮਤਲਬ ਸਮਾਈ ਨਹੀਂ ਕਰੀ। ਠੀਕ ਆ। ਹੂੰ ਬਾਈ ਨਾੜਾਂ ਨੂੜਾਂ ਲੇਵੇ ਤੇ ਚੱਕਰ, ਮੈਂ ਕਹਿਣਾ ਬੜੀਆਂ ਕਮਾਲ ਦੀਆਂ।
ਦੇਖੋ ਨਾੜਾਂ ਨੂੜਾਂ ਦੇਖੋ ਤੁਸੀਂ। ਹਾਂ, ਅਸਲ ਵਿੱਚ ਦੁੱਧ ਵਾਲੀ ਜਾਤ ਆ ਜੀ ਇਹ। ਹੂੰ
ਹੂੰ ਕਿਆ ਬਾਤ ਆ ਬਾਈ, ਨਾੜਾਂ ਨੂੜਾਂ ਨਾ ਬਰੀਕੀ ਚ ਫੁੱਲ ਚੰਗਾ।
ਹਾਂ, ਇਧਰੋਂ ਵੀ ਦਿਖਾ ਦਿਓ ਮਾੜਾ ਜਿਹਾ।
ਹੂੰ ਕਿਆ ਬਾਤ ਆ ਬਾਈ, ਲੈ ਬੁੰਦੀ ਪਿਆ ਹਨਾ ਚਾਰ ਚਫੇਰਾ ਬਾਈ, ਕੋਈ ਥਾਂ ਹੀ ਹੈ ਨਹੀਂ ਜਿੱਥੇ ਨਾੜ ਨਾ ਹੋਵੇ।
ਲਓ ਦੇਖੋ। ਹਾਂ ਜੀ ਹਾਂ ਜੀ ਹਾਂ ਜੀ, ਨਾ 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 ਨਾ, ਅਸਲ ਵਿੱਚ ਇਹੀ ਦੁੱਧ ਵਾਲੀ ਜਾਤ ਦੀ ਨਿਸ਼ਾਨੀ ਹੈ ਨਾ, ਤੇ ਵੀ ਦੁੱਧ ਨੇ ਸੁੱਖਣਾ ਪੂਰਾ ਵਧੀਆ ਦੇਣਾ ਇਹਨੇ ਵੀ ਸਾਂਭ ਕੇ।
ਕਿਆ ਬਾਤ ਆ ਬਾਈ। ਹੂੰ ਹੂੰ ਬਾਕੀ ਹੋਰ ਗੱਲ ਆ ਬਾਈ, ਮੁੱਲ ਅੱਗੇ ਵੀ ਬਾਈ ਖਿੱਚ ਕੇ ਕਰਦਾ ਤੇ ਮੁੱਲ ਅੱਜ ਵੀ ਖਿੱਚ।
ਹਾਂਜੀ ਹਾਂਜੀ ਹਾਂਜੀ, ਆਪਣਾ ਇਹ ਨਹੀਂ ਹੁੰਦਾ ਹੈਗਾ, ਚਲੋ ਗਾਹਕ ਨੂੰ ਵੀ ਐਵੇਂ ਨਾ ਲੱਗੇ ਹਨਾ ਪੈਸਾ ਲਾਉਣਾ ਬੰਦੇ ਨੇ, ਤੇ ਮਾਲ ਮੁੱਲ ਹੀ ਮੰਗਦੇ ਮੰਗਦੇ ਹੁੰਨੇ ਆਪਾਂ, ਕੋਈ ਐ ਨਹੀਂ ਹੈਗਾ ਬਾਹਲਾ ਵੀ ਐਵੇਂ ਆਪਾਂ ਮੁੱਲ ਕਰੀ ਜਾਈਏ।
ਸਹੀ ਗੱਲ ਆ ਬਾਈ। ਹੂੰ ਠੀਕ ਹੈ ਬਾਈ, ਠੀਕ।
ਹਾਂਜੀ ਵੀਰੇ, ਹਾਂਜੀ।
ਤਿੰਨਾਂ ਕੁ ਸੀਗੇ ਬਾਈ ਕੋਲੇ ਬਾਈ, ਦੋ ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਦੋਵਾਂ 'ਚ ਕੋਈ ਪਸੰਦ ਆਉਂਦਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।